ਮੈਨੂੰ ਕਈ ਵਾਰੀ ਮਨ ਨੂੰ ਬੜੀ ਨਿਰਾਸ਼ਾ ਹੁੰਦੀ ਹੈ ਕਿ ਜਿਸ ਸੂਬੇ ਦਾ ਵਿੱਤ ਮੰਤਰੀ ਇਸ ਤਰ੍ਹਾਂ ਦਾ ਹੋਏਗਾ, ਉਸ ਸੂਬੇ ਦਾ ਕੀ ਬਣੂਗਾ? ਹਰ ਵੇਲੇ ਝੂਠ, ਫਰੇਬ, ਇਹ ਸ਼ੋਭਾ ਨਹੀਂ ਦਿੰਦਾ। ਇਸ ਵੇਲੇ ਪੰਜਾਬ ਇੱਕ ਤਰਾਸਦੀ ਚੋਂ ਗੁਜ਼ਰ ਰਿਹਾ ਹੈ। ਲੱਖਾਂ ਲੋਕ ਬੇਘਰ ਹੋ ਗਏ ਨੇ, ਸਾਡੇ ਕਿਸਾਨ ਵੀਰਾਂ ਦੀਆਂ ਪੈਲੀਆਂ ਤਬਾਹ ਹੋ ਗਈਆਂ ਨੇ, ਸਾਰੇ ਪਾਸੇ ਫਲੱਡ ਦੀ ਹਾਹਾਕਾਰ ਮਚੀ ਹੋਈ ਹੈ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਰਾਜਨੀਤੀ ਕਰਦੀ ਹੈ। ਮੈਂ ਖੁੱਲ੍ਹਾ ਚੈਲੰਜ ਦਿੰਦਾ ਇਹਨਾਂ ਨੂੰ, ਖੁੱਲ੍ਹਾ ਚੈਲੰਜ। ਹਰਪਾਲ ਚੀਮਾ ਜੀ, ਪਬਲਿਕ ਡਿਬੇਟ ਤੇ ਆ ਜਾਓ ਕਿਸੇ ਪਬਲਿਕ ਪਲੇਟਫਾਰਮ ਦੇ ਉੱਤੇ ਔਰ ਆ ਕੇ ਦੱਸੋ ਕਿ ਪੰਜਾਬ ਦਾ ਕਿਹੜਾ 60,000 ਕਰੋੜ ਰੁਪਈਆ ਕੇਂਦਰ ਸਰਕਾਰ ਨੇ ਦੇਣਾ ਹੈ। ਜੇ ਥੋੜ੍ਹੀ ਜਿਹੀ ਜੀਐਸਟੀ ਦੀ ਸਮਝ ਹੈਗੀ ਹੈ ਤੁਹਾਨੂੰ, ਹੋਣੀ ਚਾਹੀਦੀ ਹੈ, ਵਿੱਤ ਮੰਤਰੀ ਹੋ, ਪਰ ਤੁਹਾਡੀ ਗੱਲਾਂ ਤੋਂ ਲੱਗਦਾ ਨਹੀਂਗਾ। ਪਰ ਜੇ ਥੋੜ੍ਹੀ ਜਿਹੀ ਵੀ ਸਮਝ ਹੈਗੀ ਹੈ ਨਾ, ਤੇ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਹੈ ਕਿ ਜੀਐਸਟੀ ਦਾ ਬੇਸ ਰੇਟ ਜਿਹੜਾ ਤੈਅ ਹੋਇਆ ਸੀਗਾ, ਉਹਦੇ ਬਾਅਦ ਅਗਲੇ 5 ਸਾਲ ਲਈ ਜੋ ਕੰਪਨਸੇਸ਼ਨ ਆਣੀ ਸੀ, ਲਗਭਗ 60,000 ਕਰੋੜ ਰੁਪਈਆ ਦੇ ਕਰੀਬ ਉਹ ਬਣਦੀ ਹੈਗੀ ਹੈ ਜਿਹੜੀ ਪੰਜਾਬ ਦੀ ਆਈ। ਔਰ ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਤੁਹਾਨੂੰ ਉਹਦੀ ਈਅਰ ਵਾਈਜ਼ ਫਿਗਰ ਵੀ ਦੇ ਦਿੰਦਾ। 2017-18 ਦੇ ਵਿੱਚ ਜਿਹੜਾ ਹੈਗਾ ਵਾ 3600 ਕਰੋੜ ਆਇਆ। ਫਿਰ ਉਹਦੇ ਬਾਅਦ ਤੁਹਾਡੇ ਕੋਲੇ 9290 ਕਰੋੜ ਆਇਆ 18-19 ਚ, 19-20 ਚ 12,495 ਕਰੋੜ ਆਇਆ। ਫਿਰ ਤੁਹਾਡਾ 20-21 ਦੇ ਵਿੱਚ 16,000 ਕਰੋੜ ਆਇਆ, ਫਿਰ 21-22 ਚ ਵੀ 16,000 ਕਰੋੜ ਆਇਆ। ਇਹ ਕੰਪਨਸੇਸ਼ਨ ਇਹ ਸੀਗੀ ਕਿ ਜਿਹੜਾ ਸਟੇਟਸ ਨੂੰ ਲਾਸ ਹੋਇਆ, ਉਹ ਐਡਜਸਟ ਕਰਨਾ, ਦੇਣਾ ਤੁਹਾਨੂੰ। ਐਡਿਟ ਕਰ ਲੈਂ ਦੁਬਾਰਾ, ਐਡੀਟਿੰਗ ਕरें। ਅਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ, ਜੀਐਸਟੀ ਦਾ ਇੱਕ ਨਿੱਕਾ ਪੈਸਾ ਵੀ ਕੇਂਦਰ ਵੱਲ ਪੰਜਾਬ ਦਾ ਡਿਊ ਨਹੀਂ ਹੈਗਾ। ਜੋ ਬੇਸ ਰੇਟ ਤੈਅ ਹੋਇਆ ਸੀਗਾ ਤੁਹਾਡਾ, ਉਹਦੇ ਬਾਅਦ ਜਿੰਨਾ ਤੁਹਾਨੂੰ ਜੀਐਸਟੀ ਦਾ ਘਾਟਾ ਹੋਇਆ, ਕੇਂਦਰ ਸਰਕਾਰ ਸਮੇਂ-ਸਮੇਂ ਸਿਰ 2022 ਤੱਕ ਜੋ ਇੱਕ ਤੈਅ ਹੋਇਆ ਸੀਗਾ ਸਾਰੀ ਸਟੇਟਸ ਦੇਸ਼ ਦੇ ਨਾਲ, ਉਹ ਤੁਹਾਨੂੰ ਦਿੰਦੇ ਰਹੇ। ਕਿਆ ਤੁਹਾਨੂੰ 2017-18 3495 ਕਰੋੜ ਨਹੀਂ ਆਇਆ? ਕਿਆ 17-18 ਚ 3496 ਕਰੋੜ ਨਹੀਂ ਆਇਆ? ਕਿਆ 18-19 ਚ 9290 ਕਰੋੜ ਕੇਂਦਰ ਨੇ ਨਹੀਂ ਭੇਜਿਆ? ਕਿਆ 19-20 ਚ 12,495 ਕਰੋੜ ਨਹੀਂ ਭੇਜਿਆ? ਕਿਆ 20-21 ਦੇ ਵਿੱਚ 16,899 ਕਰੋੜ ਨਹੀਂ ਆਇਆ? ਤੇ 21-22 ਦੇ ਵਿੱਚ ਕਿਆ 16,040 ਕਰੋੜ ਨਹੀਂ ਆਇਆ? 16 16 32 ਤੇ 12, 32 ਤੇ 12 ਹੋ ਗਈ, 44 ਤੇ 12 ਕਿੰਨੇ ਆ ਗਏ ਜੀ ਤੁਹਾਨੂੰ? ਕਿਆ ਇਹ ਪੈਸੇ ਤੁਹਾਡੇ ਖਜ਼ਾਨੇ 'ਚ ਨਹੀਂ ਆਏ? 2022 ਤੱਕ ਜਿੰਨਾ ਤੁਹਾਡਾ ਜੀਐਸਟੀ ਦਾ ਵੈਟ ਕਰਕੇ ਲਾਸ ਸੀਗਾ ਰੈਵਨਿਊ ਦਾ, ਉਹ ਕੇਂਦਰ ਸਰਕਾਰ ਨੇ ਤੁਹਾਨੂੰ ਦਿੱਤਾ। ਉਹਦੇ ਬਾਅਦ ਇੱਕ ਨਿੱਕੀ ਪੈਸਾ ਜੀਐਸਟੀ ਦੇ ਵਿੱਚ ਨਹੀਂ ਬਚਦਾ। ਤੇ ਕਿਹੜਾ 49,000 ਕਰੋੜ ਰੁਪਏ ਦਾ ਤੁਸੀਂ ਫੁੱਗਾ ਛੱਡ ਰਹੇ ਹੋ?
ਗੱਲ ਕਰਨ ਵੇਲੇ ਕੁਝ ਸੋਚ ਕੇ ਕਰੋ।
ਸਰ, ਉਹ
ਫਿਰ ਤੁਸੀਂ ਕਹਿੰਦੇ ਹੋ ਜੀ ਮੇਰਾ 1000 ਕਰੋੜ ਰੁਪਏ ਸਾਡਾ ਜੀ ਰੂਰਲ ਡਿਵੈਲਪਮੈਂਟ ਆਪਣਾ ਇਹਦਾ ਜਿਹੜਾ ਹੈਗਾ ਵਾ 1000 ਕਰੋੜ ਰੁਪਇਆ ਜਿਹੜਾ ਸਾਡੇ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਦਾ 31 ਮਾਰਚ ਤੱਕ ਤੁਸੀਂ ਟੈਂਡਰ ਕਰਨੇ ਸੀਗੇ। ਤੁਹਾਡੇ ਦਿੱਲੀ ਦੇ ਆਪਣੇ ਠੇਕੇਦਾਰ ਨਾਲ ਹਿੱਸਾ ਪੱਤੀ ਤੈਅ ਕਰਨ ਦੇ ਚੱਕਰ ਦੇ ਵਿੱਚ ਤੁਸੀਂ ਟੈਂਡਰ ਨਹੀਂ ਕੀਤੇ। ਕਿਆ ਇਹ ਪੰਜਾਬ ਦੀ ਜਨਤਾ ਨਾਲ ਧੋਖਾ ਨਹੀਂਗਾ? ਜਦ ਤੁਹਾਡੇ ਕੋਲ ਪੈਸਾ ਆ ਗਿਆ, ਤੁਸੀਂ ਕੰਮ ਕਿਉਂ ਨਹੀਂ ਕੀਤਾ ਉਹਦਾ? ਕਿਉਂ ਨਹੀਂ ਉਹਦੇ ਟੈਂਡਰ ਲਗਾਏ? ਕਿਉਂ ਨਹੀਂ ਉਸ ਪਿੰਡਾਂ ਦੀਆਂ ਸੜਕਾਂ ਨੂੰ ਮੁਰੰਮਤ ਕਰਾਇਆ? ਕਿਉਂ ਨਹੀਂ ਪਿੰਡਾਂ ਸੜਕਾਂ ਦੀ ਰੀਕਾਰਪੇਟਿੰਗ ਕਰਾਈ? ਕਿਉਂ ਨਹੀਂ ਪਿੰਡਾਂ ਦੀ ਸੜਕਾਂ ਦੇ ਬਣਨ ਵਾਲੇ ਪੁਲ ਬਣਾਏ? ਕੰਮ ਤੁਸੀਂ ਨਾ ਕਰੋ ਔਰ ਜਦੋਂ ਪੈਸਾ ਲੈਪਸ ਹੋ ਜਾਏ ਤੇ ਕੇਂਦਰ ਸਰਕਾਰ ਜ਼ਿੰਮੇਵਾਰ। ਕੈਸਾ ਵਿੱਤ ਮੰਤਰੀ ਹੈ ਸਾਡਾ ਯਾਰ? ਸਾਨੂੰ ਸ਼ਰਮ ਆਉਂਦੀ ਹੈ ਕਿ ਸਾਡੇ ਸੂਬੇ ਦਾ ਇਹੋ ਜਿਹਾ ਵਿੱਤ ਮੰਤਰੀ ਹੈ।
ਪਰ ਸਰ, ਉਹ ਕਹਿ ਰਹੇ ਨੇ ਕਿ ਕੇਂਦਰੀ ਮੰਤਰੀ ਜਿਹੜੇ ਹੈਗੇ ਨੇ, ਆ ਕੇ ਇੱਥੇ ਫੋਟੋਆਂ ਖਿਚਾ ਰਹੇ ਨੇ ਲਾਸ਼ਾਂ ਉੱਤੇ ਆ ਕੇ।
ਔਰ ਤੁਸੀਂ ਕਹਿੰਦੇ ਹੋ ਮੈਂ ਪੁੱਛਣਾ ਚਾਹੁੰਦਾ ਇਹਨਾਂ ਨੂੰ, ਤੁਸੀਂ ਹੁਣ ਤੱਕ ਸਟੇਟ ਡਿਜ਼ਾਸਟਰ ਫੰਡ ਚੋਂ ਸਿਰਫ 71 ਕਰੋੜ ਰੁਪਈਆ ਅਨਾਉਂਸ ਕੀਤਾ। ਤੁਹਾਡੇ ਕੋਲ 600 ਤੋਂ ਵੱਧ ਕਰੋੜ ਰੁਪਈਆ ਜਿਹੜਾ ਹੈਗਾ, 600 ਕਰੋੜ ਤੋਂ ਵੱਧ ਰੁਪਈਆ ਜਿਹੜਾ ਹੈਗਾ ਸਟੇਟ ਡਿਜ਼ਾਸਟਰ ਫੰਡ 'ਚ ਪਿਆ। ਕਿਉਂ ਨਹੀਂ ਲੋਕਾਂ ਵਾਸਤੇ ਯੂਜ਼ ਕਰਦੇ ਪਏ? ਇੱਕ ਪਾਸੇ ਸਾਰੇ ਪਾਸੇ ਪੰਜਾਬ 'ਚ ਤਬਾਹੀ ਫਸੀ ਹੋਈ ਹੈਗੀ ਹੈ ਔਰ ਤੁਸੀਂ ਸਿਰਫ 71 ਕਰੋੜ ਰੁਪਈਆ ਸਟੇਟ ਡਿਜ਼ਾਸਟਰ ਫੰਡ ਚੋਂ। ਕਿਹਨੇ ਰੋਕਿਆ? ਫਿਰ ਕਹਿੰਦੇ ਅਸੀਂ ਚਿੱਠੀ ਲਿਖੀ ਹੈ ਕਿ ਉਹ ਮੁਆਵਜ਼ਾ ਜਿਹੜਾ 50,000 ਕੀਤਾ ਜਾਵੇ, ਫਲਾਣਾ ਕੀਤਾ। ਅਰੇ ਭਈ, ਉਹ ਬਾਅਦ ਦੀਆਂ ਗੱਲਾਂ ਨੇ, ਜੋ ਹੈਗਾ ਉਹ ਤੇ ਦੇ ਦਿਓ। ਅਗਲੇ ਨੂੰ ਭੁੱਖ ਲੱਗੀ ਹੈ, ਗਰਾਹੀ ਦੇਣੀ ਨਹੀਂ। ਮੈਂ ਤੇ ਜਦੋਂ ਬਣੂਗੀ ਰੋਟੀ ਪੂਰੀ ਬਣੂਗੀ, ਮੈਂ ਤਾਂ ਉਦੋਂ ਦਿਆਂਗਾ, ਦਾਲ ਸਬਜ਼ੀਆਂ ਬਣਨਗੀਆਂ ਉਦੋਂ ਦਿਆਂਗਾ। ਬੰਦੇ ਅੱਜ ਮਰਦੇ ਪਏ ਨੇ ਔਰ ਸਟੇਟ ਡਿਜ਼ਾਸਟਰ ਫੰਡ ਤੁਸੀਂ ਯੂਜ਼ ਨਹੀਂ ਕਰਦੇ ਪਏ। ਕਿਉਂ? ਕਿਉਂ ਨਹੀਂ ਯੂਜ਼ ਕਰਦੇ? ਪੰਜਾਬ ਦੀ ਜਨਤਾ ਜਵਾਬ ਦਿਓ ਨਾ ਕਿ 600 ਕਰੋੜ, 249 ਕਰੋੜ ਤੇ ਤੁਹਾਨੂੰ ਪਿੱਛੇ ਜਿਹੇ ਭੇਜਿਆ ਸੀ ਕੇਂਦਰ ਨੇ, ਇਸੇ ਕੰਮ ਲਈ ਭੇਜਿਆ ਸੀ ਨਾ ਕਿ ਸਟੇਟ ਦੇ ਵਿੱਚ ਕੋਈ ਡਿਜ਼ਾਸਟਰ ਆਵੇ, ਉਹਦੇ ਯੂਜ਼ ਕਰਨਾ ਹੈ। ਤੁਸੀਂ ਕਿਉਂ ਨਹੀਂ ਯੂਜ਼ ਕੀਤਾ ਹਜੇ ਤੱਕ?
ਪਰ ਸਰ, ਪੀਐਮ ਸਾਹਿਬ ਤਾਂ ਤਾਲਿਬਾਨ ਨੂੰ ਰਾਹਤ ਸਮੱਗਰੀ ਦੇ ਰਹੇ ਨੇ, ਪਰ ਪੰਜਾਬ ਨੂੰ ਤਾਂ ਇਗਨੋਰ ਕੀਤਾ ਜਾ ਰਿਹਾ।
ਬਿਲਕੁਲ ਨਹੀਂ ਇਗਨੋਰ ਕੀਤਾ ਜਾ ਰਿਹਾ। ਕੇਂਦਰ ਦੀਆਂ ਜਿਵੇਂ ਫਲੱਡ ਆਏ ਔਰ ਹਾਲਾਤ ਵਿਗੜੇ, ਉਸੇ ਵੇਲੇ ਕੇਂਦਰ ਸਰਕਾਰ ਦੀਆਂ ਟੀਮਾਂ ਜਿਹੜੀਆਂ ਹੈਗੀਆਂ ਨੇ, ਔਨ ਗਰਾਊਂਡ ਜਾ ਕੇ ਸਾਰੇ ਇਹਨਾਂ ਦੇ ਕਿੰਨੇ ਲਾਸਿਸ ਹੋਏ ਨੇ, ਉਹਦਾ ਮੁਲਾਂਕਣ ਕੀਤਾ। ਉਹਦੇ ਬਾਅਦ ਕੱਲ੍ਹ ਜਿਹੜਾ ਹੈਗਾ ਵਾ ਪੰਜਾਬ ਸਰਕਾਰ ਦੇ ਸੈਕਟਰੀਜ਼ ਦੇ ਨਾਲ ਬੈਠ ਕੇ ਕੇਂਦਰ ਦੇ ਅਧਿਕਾਰੀਆਂ ਨੇ ਸਾਰਾ ਖਾਕਾ ਤਿਆਰ ਕੀਤਾ ਹੈਗਾ। ਇੱਕ ਸਿਸਟਮ ਹੈਗਾ ਵਾ ਜਿਹਦੇ 'ਚ ਜਿਹੜਾ ਹੈਗਾ ਵਾ ਸਪੈਸ਼ਲ ਪੈਕੇਜ ਆਉਂਦਾ ਹੈਗਾ ਔਰ ਉਹ ਸਾਰਾ ਕਿੰਨਾ ਪੈਕੇਜ ਬਣਨਾ ਚਾਹੀਦਾ, ਕੀ ਆਉਣਾ ਚਾਹੀਦਾ, ਉਹ ਕੱਲ੍ਹ ਜਿਹੜਾ ਹੈਗਾ ਵਾ, ਮੈਨੂੰ ਪ੍ਰੋਬਲਮ ਤੇ ਇਹ ਹੈ ਨਾ ਜੀ, ਹੁਣ ਵਿੱਤ ਮੰਤਰੀ ਨੂੰ ਇਹ ਨਹੀਂ ਪਤਾ ਕਿ ਮੇਰੇ ਸੈਕਟਰੀਜ਼ ਨਾਲ ਕੇਂਦਰ ਦੀ ਟੀਮ ਆ ਕੇ ਮੀਟਿੰਗ ਕਰ ਗਈ ਹੈ। ਜੇ ਸਰਕਾਰ ਦੇ ਮੰਤਰੀਆਂ ਨੂੰ ਇਹ ਨਹੀਂ ਪਤਾ ਕਿ ਕੇਂਦਰ ਦੀਆਂ ਟੀਮਾਂ ਆਲਰੇਡੀ ਸਾਡੇ ਸੂਬੇ 'ਚ ਦੌਰਾ ਕਰ ਚੁੱਕੀਆਂ ਨੇ, ਸਾਡੇ ਸੈਕਟਰੀਜ਼ ਦੇ ਨਾਲ ਬੈਠ ਕੇ ਕਿੰਨਾ ਲਾਸ ਹੋਇਆ ਉਹਦਾ ਮੁਲਾਂਕਣ ਕਰ ਚੁੱਕੀਆਂ ਨੇ, ਤੇ ਮੈਂ ਇਹਦਾ ਕੀ ਜਵਾਬ ਦਿਆਂ? ਮੈਨੂੰ ਸਿਵਾਏ ਤਰਸ ਆਉਣ ਦੇ ਤੇ ਹੋਰ ਕੋਈ ਚਾਰਾ ਨਹੀਂ ਮੇਰੇ ਕੋਲੇ ਕਿ ਇਹੋ ਜਿਹੇ ਨਲਾਇਕ ਬੰਦੇ ਸਾਡੇ ਪੱਲੇ ਪੈ ਗਏ ਨੇ।
ਔਰ ਕਹਿੰਦੇ ਨੇ, ਫਿਰ ਇਹ ਕਹਿੰਦੇ ਕਿ ਜੋ ਮਾਈਨਿੰਗ ਦਾ ਕਰਤਾ, ਸ਼ਿਵਰਾਜ ਜੀ ਦੀ ਜਿਹੜੀ ਸਟੇਟਮੈਂਟ ਹੈਗੀ ਹੈ, ਉਸ ਨੂੰ ਪੂਰਾ ਸੁਣੋ। ਉਹਨਾਂ ਨੇ ਇਹ ਕਿਹਾ ਕਿ ਅਕਾਲੀ ਦਲ ਬੀਜੇਪੀ ਵੇਲੇ ਅਸੀਂ ਬੰਨਾਂ ਨੂੰ ਪੱਕਾ ਕੀਤਾ ਸੀਗਾ, ਲੇਕਿਨ ਇਲੀਗਲ ਮਾਈਨਿੰਗ ਕਰਕੇ ਉਹ ਜਿਹੜੇ ਬੰਨ ਜਿਹੜੇ ਸੀਗੇ, ਉਹਨਾਂ ਨੂੰ ਕਮਜ਼ੋਰ ਕਰ ਦਿੱਤਾ ਗਿਆ। ਕਿਆ ਇਹ ਸੱਚਾਈ ਨਹੀਂ ਹੈ ਕਿ ਜਿਹੜਾ ਬੰਨ ਪੱਕਾ ਕੀਤਾ ਗਿਆ, ਜਦੋਂ ਤੁਸੀਂ ਮੁੜ ਕੇ ਖੱਡਾਂ ਚੋਂ ਰੇਤਾ ਕੱਢੋਗੇ ਤੇ ਉਹ ਜਿਹੜੇ ਪ੍ਰੋਕਲੇਨ ਮਸ਼ੀਨਾਂ ਜਾਣਗੀਆਂ ਥੱਲੇ, ਤੁਹਾਡੇ ਟਿੱਪਰ ਜਾਣਗੇ, ਤੁਹਾਡੇ ਜੇਸੀਬੀਜ਼ ਥੱਲੇ ਜਾਣਗੀਆਂ, ਤੇ ਕਿਆ ਉਹਨਾਂ ਨਾਲ ਬੰਨ ਕਮਜ਼ੋਰ ਨਹੀਂ ਹੋਣਗੇ? ਉਹਨੇ ਤਾਂ ਇਹੀ ਕਿਹਾ ਨਾ। ਔਰ ਇਲੀਗਲ ਮਾਈਨਿੰਗ ਤੁਹਾਡੇ ਸਾਰੇ ਜਾਣਦੇ ਆ, ਤੁਹਾਡੇ ਮੰਤਰੀ ਸੰਤਰੀ ਕਿਵੇਂ ਪੰਜਾਬ 'ਚ ਇਲੀਗਲ ਮਾਈਨਿੰਗ ਕਰਦੇ ਪਏ ਨੇ, ਕਿਵੇਂ ਪ੍ਰੋਕਲੇਨ ਮਸ਼ੀਨਾਂ ਉਹਨਾਂ 'ਚ ਉਤਾਰੀਆਂ ਹੋਈਆਂ ਨੇ, ਕਿਸ ਤਰੀਕੇ ਨਾਲ ਟਰੱਕ ਟਿੱਪਰ ਦੇ ਟਿੱਪਰ ਭਰ ਕੇ ਜਿਹੜੇ ਹੈਗੇ ਨੇ ਰੋਜ਼ ਰੋਜ਼ ਜਾਂਦੇ। ਕਿਆ ਜਦੋਂ ਉਹ ਪੱਕੇ ਬੰਨ ਦੇ ਉੱਤੋਂ ਦੀ ਟਿੱਪਰ ਜਾਣਗੇ, ਪ੍ਰੋਕਲੇਨ ਮਸ਼ੀਨਾਂ ਜਾਣਗੀਆਂ, ਜੇਸੀਬੀ ਜਾਣਗੀਆਂ, ਟਿੱਪਰ ਜਾਣਗੇ, ਕਿਆ ਉਹ ਬੰਨ ਕਮਜ਼ੋਰ ਨਹੀਂ ਹੋਣਗੇ? ਇਹੀ ਗੱਲ ਤੇ ਉਹਨਾਂ ਨੇ ਕਹੀ ਹੈ। ਇਹ 'ਚ ਕੀ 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 ਗਲਤ ਕਹਿਤਾ ਉਹਨਾਂ ਨੇ? ਉਹਨਾਂ ਨੇ ਇਹੀ ਕਿਹਾ ਨਾ ਕਿ ਜੇ ਬੰਨ ਪੱਕੇ ਹੁੰਦੇ ਤੇ ਅੱਜ ਬੰਨ ਟੁੱਟ ਕੇ, ਪ੍ਰੋਬਲਮ ਕੀ ਹੈ? ਪਾਣੀ ਉੱਪਰੋਂ ਆਇਆ। ਜੇ ਬੰਨ ਪੱਕਾ ਹੁੰਦਾ ਤੇ ਅੱਗੇ ਨਿਕਲਦਾ। ਜਿੱਥੇ ਬੰਨ ਕਮਜ਼ੋਰ ਸੀਗਾ, ਉੱਥੇ ਫਲੱਡ ਆਏ ਉਹ ਇਲਾਕੇ 'ਚ, ਔਰ ਉੱਥੇ ਉੱਥੇ ਆਏ ਜਿੱਥੇ ਤੁਹਾਡੇ ਇੱਕ ਮਾੜੇ ਕੰਮ ਉੱਥੇ ਸੀਗੇ, ਜਿੱਥੇ ਤੁਸੀਂ ਇਹ ਜਿਹੜਾ ਹੈਗਾ ਇਲੀਗਲ ਮਾਈਨਿੰਗਸ ਦੇ ਕਰਕੇ ਬੰਨਾਂ ਦੇ ਜਿਹੜੇ ਹੈਗੇ ਕਮਜ਼ੋਰ ਕੀਤੇ ਉਹਨਾਂ ਦੇ। ਇਹ 'ਚ ਕੀ ਗਲਤ ਕਿਹਾ ਉਹਨਾਂ ਨੇ? ਬਜਾਏ ਇਹਦੇ ਕਿ ਆਪਾਂ, ਔਰ ਉਹਨਾਂ ਨੇ ਫਿਰ ਕੀ ਕਿਹਾ ਕਿ ਸਾਨੂੰ ਹੁਣ ਬੰਨਾਂ ਨੂੰ ਮਜ਼ਬੂਤ ਕਰਨ ਦੀ ਲੋੜ ਹੈ। ਇਹ 'ਚ ਕੀ ਗਲਤ ਕਿਹਾ? ਇਹ ਮੁੜ ਕੇ ਤੇ ਇਹ ਕਹਿੰਦੇ ਨਾ, ਠੀਕ ਹੈ ਜੀ, ਅਸੀਂ ਬੰਨਾਂ ਨੂੰ ਮਜ਼ਬੂਤ ਕਰਾਂਗੇ ਜਿੱਥੇ ਜਿੱਥੇ ਕਮੀਆਂ ਆਈਆਂ। ਠੀਕ ਹੈ, ਇੱਕ ਨੈਸ਼ਨਲ ਡਿਜ਼ਾਸਟਰ ਹੈਗਾ, ਪ੍ਰਾਕਿਰਤਿਕ ਆਪਦਾ ਹੈਗੀ ਹੈ, ਸਾਨੂੰ ਸਾਰਿਆਂ ਨੂੰ ਉਹਨੂੰ ਰਲ ਕੇ ਇਸ ਵੇਲੇ ਪੰਜਾਬ ਨੂੰ ਸੰਭਾਲਣ ਦੀ ਲੋੜ ਹੈ, ਰਾਜਨੀਤੀ ਕਰਨ ਦੀ ਲੋੜ ਨਹੀਂ ਗੀ। ਸਵਾਲ ਤੇ ਇਹ ਹੈ ਕਿ ਅਸੀਂ ਇਸ ਵੇਲੇ ਸਾਰੇ ਰਲ ਕੇ ਪੰਜਾਬ ਨੂੰ ਸੰਭਾਲੀਏ। ਮੈਂ ਇੱਕ ਵਾਰ ਸਪਸ਼ਟ ਕਰ ਦਿਆਂ, ਕੇਂਦਰ ਵੱਲੋਂ ਕਿਸੇ ਤਰ੍ਹਾਂ ਦੀ ਸਹਾਇਤਾ 'ਚ ਕੋਈ ਕਮੀ ਨਹੀਂ ਰਹੇਗੀ। ਪ੍ਰਧਾਨ ਮੰਤਰੀ ਜੀ ਨੇ ਜਦੋਂ ਵਿਦੇਸ਼ ਤੋਂ ਆਏ, ਜਿਵੇਂ ਹੀ ਪਤਾ ਲੱਗਿਆ ਕਿ ਪੰਜਾਬ ਦੇ ਵਿੱਚ ਆਪਦਾ ਹੈਗੀ ਹੈ, ਉਹਨੇ ਉਸ ਵੇਲੇ ਮੁੱਖ ਮੰਤਰੀ ਜੀ ਨੂੰ ਫੋਨ ਕੀਤਾ, ਦੇਸ਼ ਦੇ ਗ੍ਰਹਿ ਮੰਤਰੀ ਜੀ ਨੇ ਉਹਨਾਂ ਨੂੰ ਫੋਨ ਕੀਤਾ ਔਰ ਐਗਰੀਕਲਚਰ ਮਿਨਿਸਟਰ ਸ਼ਿਵਰਾਜ ਚੌਹਾਨ ਜੀ ਨੂੰ ਸਪੈਸ਼ਲੀ ਪੰਜਾਬ ਭੇਜਿਆ ਕਿ ਜਾ ਕੇ ਗਰਾਊਂਡ ਦੇ ਉੱਤੇ ਜਿਹੜੀ ਹੈਗੀ ਸਾਰੀ ਚੀਜ਼ ਦੇਖ ਕੇ ਆਓ। ਇਹ ਕਾਹਦੇ ਲਈ ਹੈ? ਜਾਂ ਤਾਂ ਤੁਹਾਨੂੰ ਸਰਕਾਰ ਨਹੀਂ ਚਲਾਣੀ ਆਉਂਦੀ ਜਾਂ ਸਰਕਾਰ ਦਾ ਸਿਸਟਮ ਨਹੀਂ ਪਤਾ। ਸਿਵਾਏ ਇੱਕ ਝੂਠ ਔਰ ਫਰੇਬ ਦੀ ਰਾਜਨੀਤੀ ਦੇ ਤੁਸੀਂ ਹੋਰ ਕੁਝ ਕਰਦੇ ਨਹੀਂਗੇ। ਸੋ ਇਸ ਕਰਕੇ ਬਿਹਤਰ ਇਹ ਹੈ, ਇਹੋ ਜਿਹੀ ਹੋਛੀ ਰਾਜਨੀਤੀ ਕਰਨ ਦੀ ਬਜਾਏ ਆਓ ਰਲ ਕੇ ਪੰਜਾਬੀਆਂ ਨੂੰ ਬਚਾਈਏ ਔਰ ਜਿਹੜੇ ਤੁਹਾਡੇ ਕੋਲ ਫੰਡ ਪਏ ਨੇ, ਉਹਨਾਂ ਨੂੰ ਪੰਜਾਬੀਆਂ ਵਾਸਤੇ ਵਰਤੋ। ਜਨਾਬ, 249 ਕਰੋੜ ਤਾਂ ਹੁਣੇ ਭੇਜਿਆ ਸੀ ਤੁਹਾਨੂੰ ਸਟੇਟ ਡਿਜ਼ਾਸਟਰ ਦਾ, ਸਿਰਫ 71 ਕਰੋੜ ਰੁਪਇਆ ਕਿਉਂ? 600 ਕਰੋੜ ਤੋਂ ਵੱਧ ਤੁਹਾਡੇ ਕੋਲ ਪਿਆ ਹੋਇਆ ਸਟੇਟ ਡਿਜ਼ਾਸਟਰ ਫੰਡ ਦਾ, ਕਿਉਂ ਨਹੀਂ ਲੋਕਾਂ ਤੇ ਵਰਤਦੇ ਪਏ? ਜਵਾਬ ਦਿਓ ਇਸ ਗੱਲ ਦਾ ਪੰਜਾਬ ਦੀ ਜਨਤਾ ਨੂੰ।